ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਿੰਡ ਨੱਥੋਕੇ ਦੇ ਵਿੱਚ ਨਛੱਤਰ ਸਿੰਘ ਨਾਲ ਮਿਲਵਾਉਣ ਜਾ ਰਿਹਾ ਕਿ ਜੋ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ। ਪੁੱਛਦੇ ਹਾਂ ਕੀ ਨਹੀਂ ਹੋਇਆ ਸੀਗਾ ਐਕਸੀਡੈਂਟ ਜੀ। ਨਛੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਐਕਸੀਡੈਂਟ ਹੋਇਆ ਸੀ, ਇਹ ਕਿਸ ਤਰ੍ਹਾਂ ਹੋਇਆ ਜੀ?
ਐਕਸੀਡੈਂਟ ਜੀ, ਅਸੀਂ ਭੋਗ ਤੇ ਗਏ ਸੀਗੇ, ਭੋਗ ਤੇ ਆਉਂਦੇ ਇਹਨਾਂ ਨਗਾਹੇ ਦੇ ਕੋਲੇ ਵੀ ਮਤਲਬ ਉੱਥੇ ਸੰਗਤ ਬਹੁਤ ਖੜੀ ਸੀਗੀ ਤੇ ਉਹ ਇੱਕ ਬੁੜੀ ਮ- ਅੱਗੇ ਆ ਗਈ ਮੋਟਰਸਾਈਕਲ ਦੇ, ਉਹਨੂੰ ਬਚਾਉਣ ਲਈ ਉਹਨੂੰ ਬਚਾਉਂਦੇ ਬਚਾਉਂਦੇ ਤੇ ਮਗਰੋਂ ਜਿਹੜੀ ਬੈਠੀ ਸੀ ਸਾਡੀ ਆਪ ਦੀ ਬੁੜੀ ਵੀ ਉਹ ਐਟੋ ਦੇ ਵਿੱਚ ਨਾਲ ਵੱਜ ਗਈ, ਉਹਦਾ ਐਕਸੀਡੈਂਟ ਹੋ ਗਿਆ।
ਜੀ। ਜੀ, ਕੀ ਨੁਕਸਾਨ ਹੋਇਆ ਸੀਗਾ ਜੀ?
ਮੁੜ ਕੇ ਨੁਕਸਾਨ ਲੱਤ ਟੁੱਟ ਗਈ ਜੀ, ਚੱਪਣੀ ਕਰੈਕ ਹੋ ਗਈ।
ਚੱਪਣੀ ਕਰੈਕ ਹੋ ਗਈ ਸੀ। ਨਾਇਬ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤਾਂ ਜੀ ਨਛੱਤਰ ਗਿਆਨੀ ਜੀ ਬਾਰੇ ਕਹਿਣਾ ਹੈ ਵੀ ਬਿਲਕੁਲ ਗਰੀਬ ਪਰਿਵਾਰ ਹੈ। ਇਹਨਾਂ ਦੇ ਧਰਮ ਪਤਨੀ ਦਾ ਐਕਸੀਡੈਂਟ ਹੋਇਆ ਸੀ ਤੇ ਅਸੀਂ ਨਗਰ ਵਿੱਚ ਗੇੜਾ ਦਿੱਤਾ, ਜਾਣੀ ਕਿ ਐਨ ਆਰ ਆਈ ਵੀਰਾਂ ਨੇ ਤੇ ਨਗਰ ਨਿਵਾਸੀਆਂ ਨੇ ਬਹੁਤ ਬਹੁਤ ਇਹਦੀ ਗਰੀਬ ਦੀ ਮਦਦ ਕੀਤੀ। ਅਸੀਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵਾਸਤੇ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ ਤੇ ਨਾ ਹੀ ਸਾਨੂੰ ਉਗਰਾਹੀ ਕਰਨੀ ਪਵੇ। ਅਸੀਂ ਤਾਂ ਨਗਰ ਦਾ ਹੀ ਧੰਨਵਾਦ ਕਰਦੇ ਹਾਂ ਤੇ ਗ੍ਰਾਮ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ, ਜਿਹੜੀ ਤੁਹਾਡੇ ਸੱਟ ਲੱਗੀ ਆ, ਕਿੱਥੇ ਲੱਗੀ ਸੀਗੀ ਜੀ?
ਇੱਥੇ ਲੱਗੀ ਸੀ ਇਹ ਗੋਡੇ ਤੇ ਜੀ।
ਗੋਡਾ ਨਾਲ।
ਕਿਵੇਂ ਹੁਣ ਠੀਕ ਆ ਗੋਡਾ ਜੀ?
ਹਾਂਜੀ, ਅਸੀਂ ਹਜੇ ਤੱਕ ਵੀ ਠੀਕ ਨਹੀਂ ਹਜੇ ਆ।
ਆਹ ਦੇਖ ਸਕਦੇ ਜੀ, ਇਹ ਐਕਸੀਡੈਂਟ ਦੇ ਨਾਲ ਜਿਹੜੀ ਚੱਪਣੀ ਸੀ ਉਹ ਪ੍ਰੋਬਲਮ ਖਰਾਬ ਹੋ ਗਈ ਸੀਗੀ, ਆਪਰੇਸ਼ਨ ਹੋਏ ਆ।
ਹਾਂਜੀ। ਹਾਂਜੀ।
ਮੈਂ ਫਿਰ ਤੋਂ ਪਿੰਡ ਨੱਥੋਕੇ ਦੇ ਨਗਰ ਨਿਵਾਸੀ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਨਛੱਤਰ ਸਿੰਘ ਦੇ ਘਰ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਕੋਈ ਇੰਨੀ ਵਧੀਆ ਨਹੀਂ ਹੈਗੀ ਕਿ ਇਹ ਵਿਚਾਰੀ ਗੋਹਾ ਕੂੜਾ ਕਰਕੇ ਟਾਈਮ ਪਾਸ ਕਰਦੀ ਹੈ। ਪਿੰਡ ਵਾਲਿਆਂ ਨੇ, ਭਰਾਵਾਂ ਨੇ ਮਦਦ ਕੀਤੀ ਆ। ਸਾਰੇ ਭਰਾਵਾਂ ਦਾ ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।